ਪਲਾਂਟ ਨਹੀਂ ਪੇਮੈਂਟ ਕਰਦਾ ਤਾਂ ਬੇਲਰ ਮਾਲਕ ਫਾ ਲੈਣ ਨੂੰ ਤਿਆਰ ਹੋਊਗੇ।
ਉਹ ਨਹੀਂ ਨਹੀਂ ਭਾਜੀ, ਆਪਾਂ
ਇੱਥੇ ਦੇ ਇੱਕ ਨੌਬਤ ਦਾ ਦੇਖੋ, ਮਾੜੇ ਬੰਦੇ ਕਿੱਥੋਂ 1 ਕਰੋੜ ਰੁਪਈਆ ਜੀ ਤੇ ਕਿੱਥੋਂ ਬੰਦਾ ਲੱਗ ਲਾਊਗਾ ਕੋਲੋਂ?
ਮਾੜਾ ਬੰਦਾ ਹੈ ਬਿਲਕੁਲ।
ਤੁਹਾਡਾ ਤਾਂ ਮੇਰੇ ਹਿਸਾਬ ਨਾਲ ਲੱਖਾਂ ਦਾ ਡੀਜ਼ਲ ਲੱਗ ਗਿਆ ਹੋਣਾ ਸਾਰਿਆਂ ਦਾ।
ਨਹੀਂ ਭਾਜੀ, 15-15 ਲੱਖ ਦਾ ਡੀਜ਼ਲ ਲੱਗਾ, ਉਹਦੇ ਚੋਂ ਵੀ ਟੈਕਸ ਗਵਰਨਮੈਂਟ ਨੂੰ ਬਣਦਾ ਗਿਆ ਧਾਗੇ।
ਕਿੰਨਾ ਕੁ ਨੁਕਸਾਨ ਹੋ ਗਿਆ ਜੇ ਪੇਮੈਂਟ ਨਹੀਂ ਆਉਂਦੀ ਟਾਈਮ ਨਾਲ?
ਸਾਰੇ ਬੰਦਿਆਂ ਦਾ ਜੀ 4 ਕਰੋੜ ਰੁਪਈਆ ਫਸਿਆ ਹੋਣਾ ਘੱਟੋ ਘੱਟ ਮੇਰੇ ਹਿਸਾਬ ਨਾਲ। ਤੇ ਬਾਕੀ
ਬੇਲਰ ਓਨਰ ਆ, ਸਟੀਅਰਿੰਗ ਤੇ ਘੁਮਾ ਘੁਮਾ ਕੇ ਹੱਥ ਦੇ ਲੀਕਾਂ ਵੀ ਜਿਹੜੀਆਂ ਘਸ ਜਾਂਦੀਆਂ, ਤੇ ਹੁਣ ਲੀਕ ਦੁਬਾਰ ਤੇ ਆਪ ਪਾਉਣੀ ਪਊਗੀ ਫਿਰ।
ਦੇਖੋ ਲੀਕ, ਸੂਰੀ ਸਾਹਿਬ ਤੁਹਾਡਾ ਸਵਾਲ ਬਹੁਤ ਵਧੀਆ ਹੈ। ਬੇਲਰ ਵਾ, ਇੱਕ ਬੇਲਰ ਨੂੰ ਚਲਾਉਣ ਲਈ ਕਰੋੜ ਰੁਪਈਆ ਲੱਗ ਜਾਂਦਾ।
ਹਾਂ।
ਹੁਣ ਕਿਸੇ ਨੇ ਬੈਂਕ ਚੋਂ ਲੋਨ ਲਿਆ, ਕਿਸੇ ਨੇ ਕਿਤੇ ਉਹ ਚੱਕਿਆ।
ਲੇਬਰ ਜਿਹੜੀ ਉਹ ਸੈਲਰੀ ਤੋਂ ਬਿਨਾਂ ਨਹੀਂ ਚੱਲਦੀ, ਉਹਨਾਂ ਨੂੰ ਦੇਣੇ ਪੈਂਦੇ ਵੇਜਸ।
30 ਰੁਪਈਏ ਤਾਂ ਸਿੱਧੀ ਲੇਬਰ ਵਾ ਜੀ ਇਹਦੀ, ਜਦੋਂ ਪਹਿਲਾਂ ਹੀ ਰਿਕਾਰਡਿੰਗਾਂ ਦਾ ਹਾਲ ਦਿੰਦਾ।
ਫਿਰ ਜੇ ਤੁਸੀਂ ਇੱਥੇ ਧਰਨਾ ਮਾਰਿਓ, ਉਹ ਵੀ ਤੁਹਾਡੇ ਘਰਾਂ ਦੇ ਮੂਹਰੇ ਤਾਂ ਆਉਂਦੇ ਹੀ ਹੋਣੇ ਨਾ?
ਦੇਖੋ ਜੀ ਆਉਂਦੇ, ਉਹ ਤਾਂ ਰੋਜ਼ ਸਾਨੂੰ ਕਈ ਵਾਰ ਤਾਂ ਸਾਨੂੰ ਲੁਕਣਾ ਪੈਂਦਾ। ਹੁਣ ਪੰਪ ਵਾਲੇ ਫੋਨ ਕਰ
ਉਹ ਵੀ ਹੈਗਾ, ਮਿਲੀ ਭੁਗਤ ਹੋਈ ਸਭ ਕੁਝ ਇਹਨਾਂ ਦਾ।
ਬੜੇ ਖੁੱਲ ਕੇ ਗੱਲ ਕਰੋ ਜੀ।
ਬਸ ਆਹ ਹੀ ਆ ਜੀ, ਗੱਲ ਤਾਂ ਇਹੀ ਹੈ, ਖੁੱਲ ਬਹੁਤ ਗੱਲ ਜਿਹੜੀ ਤੁਹਾਨੂੰ ਦੱਸੀ ਆਹੀ ਆ।
ਭੁਗਤ ਕਿਹਦੀ ਕਿਹਦੀ ਹੈ?
ਸਭ ਵਿੱਚੇ ਪਲਾਟ ਵਾਲੇ ਰਲੇ ਹੋ ਜੀ, ਵਿੱਚੇ ਜਿਹੜੇ ਪਿੰਡ ਦੇ ਹੈਗੇ ਠੇਕੇਦਾਰ ਮੁੰਡੇ ਹੋਰ ਰਲੇ ਹੋਆ। ਉਹ ਕਿਸੇ ਦੇ ਪੱਲੇ ਤਾਂ ਕੁਝ ਵੀ ਨਹੀਂ ਪਾਉਂਦੇ ਹੁਣ ਇਹ।
ਇਹ ਕਹਿੰਦੇ ਕਿ ਸਾਨੂੰ ਪਿੱਛੋਂ ਪੇਮੈਂਟ ਨਹੀਂ।
ਨਹੀਂ, ਪਿਛਲੇ ਵੀ ਸਾਡਾ ਥੋੜਾ ਕਸੂਰ ਚ ਵੀ ਜੀ।
ਇਹ ਮੋਰੇ ਗੱਲ ਰੱਖਣ ਜਾ।
ਇਹ ਦੇਖੋ, ਅਸੀਂ ਤਾਂ ਇਹਨਾਂ ਨੂੰ ਜਾਣਦੇ ਹਾਂ, ਜਸਪਾਲ ਸਾਹਿਬ ਨੂੰ ਜਾਣਦੇ ਹਾਂ।
ਤੁਸੀਂ ਆ ਜੀ?
ਮੈਂ 17 ਲੱਖ 'ਚ ਆ ਜੀ।
17 ਲੱਖ ਦੇ ਨੁਕਸਾਨ ਚ। ਤੁਸੀਂ ਭਾਜੀ?
ਸਾਡਾ ਵੀ ਇੰਨਾ ਹੈਗਾ ਜੀ, 17 ਲੱਖ।
15 ਲੱਖ ਰੁਪਏ ਸਾਡਾ ਹੈਗਾ ਜੀ।
15 ਲੱਖ ਜੀ।
25 ਲੱਖ ਜੀ।
25 ਲੱਖ।
17 ਲੱਖ।
17।
20
20।
20 ਜੀ, 20।
ਉਹ ਸਾਰਿਆਂ ਦਾ ਪਾ ਕੇ ਤਾਂ ਹੀ 4 ਕਰੋੜ ਤੋਂ ਉੱਤੇ ਬਣਦਾ।
18 ਲੱਖ।
ਤੁਹਾਡਾ ਦਸੰਬਰ 'ਚ ਤੁਹਾਡਾ ਇਕਰਾਰਨਾਮਾ ਹੋਇਆ ਸੀ ਵੀ ਆਪਾਂ 10 ਦਿਨ ਵਾਸਤੇ ਆਪਾਂ ਇਹਨਾਂ ਨੂੰ ਦਵਾਂਗੇ।
2023 ਨੂੰ ਉਸ ਵੇਲੇ ਸਾਡੇ ਨਾਲ ਨਹੀਂ 10 ਦਿਨ ਦਾ ਟਾਈਮ ਲਿਆ ਸੀਗਾ ਹਨਾ, ਉਸ ਵੇਲੇ ਵੀ ਇਕੱਠੇ ਹੋ ਕੇ ਆਏ ਸੀ। ਉਹ ਦੇਖੋ 6/12/2023 ਤੋਂ ਬਾਅਦ 2 ਮਹੀਨੇ ਹੋ ਗਏ। ਪੈਸੇ ਦਊਗੀ ਤਾਂ ਹੀ ਤੁਹਾਨੂੰ ਅਸੀਂ ਦੇਵਾਂਗੇ।
ਇਹ ਕਮਿਟਮੈਂਟ ਹੋਈ ਤੁਹਾਡੀ?
ਨਹੀਂ ਹੋਈ ਨਹੀਂ ਜੀ ਇਹ।
ਤਾਂ ਹੀ ਤਾਂ ਅਸੀਂ ਸਾਡੀ ਸਰਕਾਰ ਨਾਲ ਥੋੜਾ ਕਮਿਟਮੈਂਟ ਆ, ਸਾਡੀ ਤਾਂ ਇਹਨਾਂ ਨਾਲ ਆ ਜੀ।
ਕੋਈ ਗੱਲ ਨਹੀਂ ਹੋਈ। ਜੇ ਉਹਨੇ ਇਦਾਂ ਹੀ ਕਰਨੀ ਆ, ਉਹਨੇ ਸਾਡੇ ਸਰਕਾਰ ਕੋਲੋਂ ਪੈਸੇ ਲੈ ਕੇ ਸਾਨੂੰ ਦੇਣੇ ਆ, ਉਹਨੇ ਪ੍ਰੋਫਿਟ ਵਿੱਚੋਂ ਖੱਟਦੇ ਆ। ਉਹ ਅਸੀਂ ਜ਼ਿਮੀਂਦਾਰ ਏ ਭਰਾ, ਅਸੀਂ ਆਪਸ ਵਿੱਚ ਆਪੇ ਮਾਲ ਦੇਵਾਂਗੇ, ਡਾਇਰੈਕਟ ਦੇਵਾਂਗੇ ਅਸੀਂ, ਜਿਹੜਾ ਪ੍ਰੋਫਿਟ ਹੁੰਦਾ
250 ਰੁਪਈਆ ਆ।
ਕਹਿੰਦੇ ਮਜਬੂਰ ਹੋ ਕੇ ਅੱਕ ਕੇ ਧਰਨੇ ਤੇ ਬਹਿਣਾ ਪੈਂਦਾ, ਧਰਨੇ ਬਿਨਾਂ ਸਾਡੇ ਕੋਲ ਕੋਈ ਹੱਲ ਨਹੀਂ, ਪਰ ਵਾਰ-ਵਾਰ ਵਾਰ-ਵਾਰ ਵਾਅਦੇ ਕਰਕੇ ਮੁੱਕਰ ਜਾਣਾ ਇਹ ਵੀ ਕੋਈ ਚੰਗੀ ਗੱਲ ਨਹੀਂ, ਇਹ ਵੀ ਕੋਈ ਚੰਗੀ ਗੱਲ ਨਹੀਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਬਿੰਜੋ ਵਿਖੇ ਪਰਾਲੀ ਦਾ ਜਿਹੜਾ ਪਲਾਂਟ ਹੈ ਉੱਥੇ ਮੌਜੂਦ ਹੈ ਔਰ ਸਾਡੇ ਨਾਲ ਕਿਸਾਨ ਵੀਰ ਨੇ, ਬੇਲਰ ਓਨਰ ਨੇ, ਔਰ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਇਹਨਾਂ ਦੀ ਪੀੜ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਣੀ ਹੈ, ਕਿਉਂਕਿ ਇਹਨਾਂ ਦਾ ਇਹ ਕਹਿਣਾ ਕਿ ਇਹਨਾਂ ਨੂੰ ਹਾਲੇ ਤੱਕ ਪੇਮੈਂਟ ਨਹੀਂ ਹੋਈ, ਪਿਛਲੇ 5 ਮਹੀਨੇ ਤੋਂ ਲਾਰੇ ਲਾਏ ਜਾ ਰਹੇ, ਜਿਹਦੇ ਕਰਕੇ ਇਹਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਰਿਹਾ। ਕੱਲੀ ਕੱਲੀ ਡਿਟੇਲ ਜਿਹੜੀ ਇਹਨਾਂ ਤੋਂ ਜਾਣ ਲੈਣੀ ਹੈ। ਭਾਜੀ, ਇੱਕ ਵਾਰੀ ਦੱਸੋ ਕਿਹੜੀਆਂ ਕਿਹੜੀਆਂ ਮੁਸ਼ਕਲਾਂ, ਕਿਹੜੀਆਂ ਕਿਹੜੀਆਂ ਔਂਕੜਾਂ ਤੁਹਾਨੂੰ ਫੇਸ ਕਰਨੀਆਂ ਪੈ ਰਹੀਆਂ?
ਹਾਂਜੀ, ਪਹਿਲਾਂ ਤਾਂ ਇਹ ਮੁਸ਼ਕਲ ਆ ਜੀ, ਅਸੀਂ ਸਾਰੇ ਬੇਲਰ ਮਾਲਕ ਇੱਥੇ ਇਕੱਠੇ ਹੋਏ ਆ।
ਸਾਡਾ ਇੱਦਾਂ ਸੀਗਾ ਵੀ ਪਹਿਲਾਂ ਮੀਟਿੰਗਾਂ ਹੋਈਆਂ ਕਿ ਸਾਨੂੰ 50% ਦਾ ਚੱਲਦੇ ਸੀਜ਼ਨ 'ਚ ਪੇਮੈਂਟ ਦੇ ਦੇਣੀ ਆ, ਬਾਕੀ ਸਾਨੂੰ ਜਨਵਰੀ, ਫਰਵਰੀ, ਮਾਰਚ 'ਚ ਕਲੀਅਰ ਕਰ ਦੇਣਾ ਆ। ਅੱਜ ਫਰਵਰੀ ਮਹੀਨਾ ਆ ਗਿਆ, ਸਾਡੀ ਪੇਮੈਂਟ ਪਈ 25% ਹੋਈ ਆ ਸਾਰੀ। ਸਾਡੀ ਜਿਹੜੀ ਪਰਾਲੀ ਤੇ ਬੇਲਰ ਮਾਲਕਾਂ ਦੀ ਲਾਗਤ ਹੁੰਦੀ ਆ, ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਸੀ 80% ਤੱਕ ਆ, 80% ਆ ਤੇ ਸਾਨੂੰ 20-25% ਮਿਲਿਆ ਆ ਤੇ ਅਸੀਂ ਬੈਂਕਾਂ ਤੋਂ ਲੋਨ ਚੱਕੇ ਆ।
ਉਹ ਤਾਂ ਆਓ ਸਰਪੰਚ ਸਾਹਿਬ ਨਾਲ ਹੀ ਆ ਜਾਓ। ਹਾਂਜੀ। ਉਹ ਚਿੰਤਾ ਤਾਂ ਸਰਪੰਚ ਸਾਹਿਬ ਤੁਸੀਂ ਪਹਿਲਾਂ ਹੀ ਜਿਹੜੀਆਂ ਦੱਸ ਦਿੱਤੀਆਂ ਸੀਗੀਆਂ, ਸਰਕਾਰ ਨੂੰ ਦੱਸਤੀਆਂ ਸੀਗੀਆਂ।
ਪਹਿਲਾਂ ਅਸੀਂ ਹਾਂਜੀ, ਅਸੀਂ ਸੀਜ਼ਨ ਤੋਂ ਪਹਿਲਾਂ ਦੱਸ ਦਿੱਤਾ ਸੀਗਾ ਵੀ ਇਹ ਪ੍ਰੋਬਲਮ ਆਣੀਆਂ ਆ। ਇੱਕ ਦਿਨ ਮੈਂ ਬੈਂਕ ਮੈਨੇਜਰ ਸਾਹਿਬ ਤੋਂ ਗਿਆ ਆ, ਕਈਆਂ ਨੇ ਲੋਨ ਚੱਕੇ ਆ ਬੇਲਰ ਤੇ, ਟਰੈਕਟਰ ਲਏ ਆ ਜਾਂ ਭਈਆਂ ਨੂੰ ਲੇਬਰ ਤੇ ਸਾਰੀ ਕੋਲੋਂ ਦਿੱਤੀ ਉਹ ਸਾਰਾ ਕੋਲੋਂ ਦਿੱਤਾ।
ਕੋਲੋਂ ਦਿੱਤੀ ਸਾਰੀ ਭਈਆਂ ਨੂੰ ਲੇਬਰ।
ਜਿਹੜਾ ਝੋਨਾ ਵੀ ਸੀਗਾ ਜ਼ਿਮੀਂਦਾਰ ਜੇ ਕੋਈ ਖੇਤੀ ਕਰਦਾ ਆ, ਉਹਦਾ ਕੋਲੋਂ ਪੈ ਗਿਆ, ਪਰ ਸਾਨੂੰ ਇੱਧਰੋਂ ਪੇਮੈਂਟ ਨਹੀਂ ਮਿਲਦੀ। ਅਸੀਂ 12ਵੇਂ ਮਹੀਨੇ ਆਏ ਸੀਗੇ, ਸਾਨੂੰ ਲਿਖਤੀ ਤੌਰ ਤੇ ਦਿੱਤਾ ਸੀਗਾ ਕਿ 10 ਜਨਵਰੀ ਤੱਕ ਵੀ ਤੁਹਾਡੀ ਪੇਮੈਂਟ ਹੋਊਗੀ 80% ਤੱਕ।
ਦੇਖੋ, ਇੱਕ ਪਾਸੇ ਤਾਂ ਸਰਕਾਰਾਂ ਵੱਲੋਂ ਇਹ ਗੱਲ ਪ੍ਰਚਾਰੀ ਜਾਂਦੀ ਹੈ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ, ਤੁਸੀਂ ਇੰਨਾ ਸਹਿਯੋਗ ਵੀ ਕੀਤਾ, ਤੁਹਾਡਾ ਤਾਂ ਮੇਰੇ ਹਿਸਾਬ ਨਾਲ ਲੱਖਾਂ ਦਾ ਡੀਜ਼ਲ ਲੱਗ ਗਿਆ ਹੋਣਾ ਸਾਰਿਆਂ ਦਾ।
ਹਾਂਜੀ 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 ਹਾਂਜੀ। ਨਹੀਂ ਭਾਜੀ, 15-15 ਲੱਖ ਦਾ ਡੀਜ਼ਲ ਲੱਗਾ, ਉਹਦੇ 'ਚੋਂ ਵੀ ਟੈਕਸ ਗੌਰਮੈਂਟ ਨੂੰ ਬਣਦਾ ਗਿਆ, ਧਾਗੇ 'ਚੋਂ ਵੀ ਬਣਦਾ ਗਿਆ, ਰੋਜ਼ਗਾਰ ਵੀ ਸਾਰਾ ਹੋਇਆ ਆ। ਪਰ ਅਸੀਂ ਬਹੁਤ ਅੱਜ ਮਜਬੂਰ ਹੋ ਕੇ 12ਵੇਂ ਮਹੀਨੇ ਤੋਂ ਬਾਅਦ ਅਸੀਂ ਜਨਵਰੀ ਮਹੀਨਾ ਦੇਖਿਆ, ਫਰਵਰੀ ਦੇਖਿਆ ਤੇ ਅੱਜ ਅਸੀਂ
ਇਸ ਟਾਈਮ ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ ਜੇ ਪੇਮੈਂਟ ਨਹੀਂ ਆਉਂਦੀ ਟਾਈਮ ਨਾਲ?
ਸਾਰੇ ਬੰਦਿਆਂ ਦਾ ਜੀ 4 ਕਰੋੜ ਰੁਪਈਆ ਫਸਿਆ ਹੋਣਾ ਘੱਟੋ ਘੱਟ ਮੇਰੇ ਹਿਸਾਬ ਨਾਲ, ਤੇ ਬਹੁਤ ਔਖੇ ਆ ਜੀ।
ਓਏ ਹੋਏ ਹੋਏ। ਅੱਛਾ ਭਾਜੀ, ਜਿਵੇਂ ਕਹਿੰਦੇ ਕਿ ਬਾਰ-ਬਾਰ ਲਾਰੇ ਲੱਗਦੇ ਰਹੇ ਆ, ਮੈਂ ਕਹਿੰਦਾ ਜਿਵੇਂ ਬੈਲਰ ਓਨਰ ਆ, ਸਟੀਅਰਿੰਗ ਤੇ ਘੁਮਾ ਘੁਮਾ ਕੇ ਹੱਥ ਦੇ ਲੀਕਾਂ ਵੀ ਜਿਹੜੀਆਂ ਘਸ ਜਾਂਦੀਆਂ, ਤੇ ਹੁਣ ਲੀਕ ਦੁਬਾਰ ਤੇ ਆਪ ਪਾਉਣੀ ਪਊਗੀ ਫਿਰ।
ਦੇਖੋ ਲੀਕ ਸੂਰੀ ਸਾਹਿਬ, ਤੁਹਾਡਾ ਸਵਾਲ ਬਹੁਤ ਵਧੀਆ ਹੈ। ਜਿੰਨੇ ਸਾਡੇ ਬੈਲਰ ਵਾਲੇ ਆ, ਜਿੰਨੇ ਵੀ ਅਸੀਂ ਸਾਰੇ ਕਿਸਾਨ ਭਰਾ ਆ, ਸਰਕਾਰ ਆਰਡਰ ਤਾਂ ਦੇ ਦਿੰਦੀ ਹੈ ਪਰਾਲੀ ਨੂੰ ਅੱਗ ਨਾ ਲਾਓ। ਹੁਣ ਚਲੋ ਸਰਕਾਰ ਦੇ ਕਹਿਣੇ ਤੇ ਕਿਸਾਨ ਚੱਲੇ, 20-20 ਲੱਖ ਦਾ ਇੱਕ ਬੈਲਰ ਵਾ, ਇੱਕ ਬੈਲਰ ਨੂੰ ਚਲਾਉਣ ਲਈ ਕਰੋੜ ਰੁਪਈਆ ਲੱਗ ਜਾਂਦਾ।
ਹਾਂ,
ਹੁਣ ਕਿਸੇ ਨੇ ਬੈਂਕ ਚੋਂ ਲੋਨ ਲਿਆ, ਕਿਸੇ ਨੇ ਕਿਤੇ ਉਹ ਚੱਕਿਆ।
ਲੇਬਰ ਜਿਹੜੀ ਉਹ ਸੈਲਰੀ ਤੋਂ ਬਿਨਾਂ ਨਹੀਂ ਚੱਲਦੀ, ਉਹਨਾਂ ਨੂੰ ਦੇਣੇ ਪੈਂਦੇ ਵੇਜਸ ਟਾਈਮ ਤੇ।
ਦੇਖੋ 30 ਰੁਪਈਏ ਤਾਂ ਸਿੱਧੀ ਲੇਬਰ ਵਾ ਜੀ ਇਹਦੀ, ਜਦੋਂ ਪਹਿਲਾਂ ਹੀ ਲੱਦਣ ਵੇਲੇ ਤੇ ਲਾਹਣ ਵੇਲੇ।
ਲੈ ਕੇ ਲੇਬਰ ਦੀ ਤਨਖਾਹ ਦੇਤੀ ਤੁਸੀਂ?
ਲੇਬਰ ਦੀ ਨਹੀਂ ਦੇ ਹੋਈ ਜੀ, ਸਾਰੀਆਂ ਨਹੀਂ ਦੇ ਹੋਈਆਂ।
ਸਾਰੀ ਨਹੀਂ ਦੇ ਹੋਈ, ਉਹਨਾਂ ਦੀ ਵੀ ਰਹਿੰਦੀ ਆ।
ਕੁਝ ਪਰਸੈਂਟ ਬੇਲਰਾਂ ਮਾਲਕ ਨੇ ਦੇਤੀਆਂ, ਕੁਝ ਸਾਡੇ ਵਰਗਿਆਂ ਤੋਂ ਤਾਂ ਹਜੇ ਖੜੀਆਂ ਜੀ।
ਫਿਰ ਉਹ ਵੀ ਆ ਕੇ ਰੋਜ਼ ਇੱਦਾਂ ਤੁਹਾਡੇ ਦਰਾਂ ਮੂਹਰੇ ਬਾਰਾਂ ਮੂਹਰੇ ਆ ਕੇ ਖੜਦੇ ਹੋਣੇ ਆ।
ਮੈਂ ਤੁਹਾਨੂੰ ਫੋਨ ਦਾ ਹਾਲ ਦੇਣਾ, ਆਪਣੇ ਭਈਏ ਦਾ, ਠੇਕੇਦਾਰ ਦਾ, ਰਿਕਾਰਡਿੰਗਾਂ ਦਾ ਹਾਲ ਦਿੰਦਾ।
ਫਿਰ ਜੇ ਤੁਸੀਂ ਇੱਥੇ ਧਰਨਾ ਮਾਰਿਆ, ਉਹ ਵੀ ਤੁਹਾਡੇ ਘਰਾਂ ਦੇ ਮੂਹਰੇ ਤਾਂ ਆਉਂਦੇ ਹੀ ਹੋਣੇ ਆ ਨਾ।
ਦੇਖੋ ਜੀ ਆਉਂਦੇ ਉਹ ਤਾਂ ਰੋਜ਼ ਸਾਨੂੰ, ਕਈ ਵਾਰ ਤਾਂ ਸਾਨੂੰ ਲੁਕਣਾ ਪੈਂਦਾ। ਹੁਣ ਪੰਪ ਵਾਲੇ ਫੋਨ ਕਰਦੇ ਆ, ਉਹਦਾ ਫੈਕਟਰੀ ਵਾਲੇ ਹੁਣ ਮੀਡੀਏਟਰ ਇਹਨਾਂ ਦਾ, ਅਸੀਂ ਤਾਂ ਇਸ ਫੈਕਟਰੀ ਨੂੰ ਦਿੱਤਾ ਆ ਮਾਲ, ਇੱਥੇ ਤਾਂ ਇੰਚਾਰਜ ਜਸਪਾਲ ਸਰ ਵਾ, ਉਹਦੇ ਕਹਿਣ 'ਤੇ ਮਾਲ ਦਿੱਤਾ।
ਤੇ ਹੁਣ ਫੈਕਟਰੀ ਵਾਲੇ ਕਿੱਥੇ ਨੇ ਜਾਂ ਜਿਹੜਾ ਮੀਡੀਏਟਰ ਹੈ ਉਹ ਕਿੱਥੇ ਨੇ? ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕਹਿਣਾ ਤਾਂ ਉਹ ਤਾਂ ਵਿਚਾਰੇ ਹੁਣ ਕਿਸਾਨਾਂ ਦੇ ਹਰ ਵੇਲੇ ਹੱਕ 'ਚ ਚੱਲਦੇ, ਪਰ ਉਹ ਹੁਣ ਉਹਨਾਂ ਦੇ ਵੀ ਹੱਥੋਂ ਬਾਹਰ।
ਸਪਲਾਇਰ ਕਿੱਥੇ ਫਿਰ?
ਦੇਖੋ ਜਿਹੜਾ ਸਪਲਾਇਰ ਵਾ, ਮਾਲ ਤਾਂ ਅਸੀਂ ਉਹਨਾਂ ਨੂੰ ਦਿੱਤਾ ਆ, ਹੁਣ ਉਹ ਆਂਦੇ ਨਹੀਂ ਆ, ਹਰ ਅਲਟੀਮੇਟ ਦਿੰਨੇ ਆ, ਅਲਟੀਮੇਟ ਤੋਂ ਵੀ ਨਹੀਂ ਆਂਦੇ ਕਹਿਣ ਤੇ ਆਪਣੇ ਉਹ।
ਹੂੰ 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 ਫਿਰ ਸਰਕਾਰ ਤੱਕ ਇਹ ਗੱਲ ਪਹੁੰਚਾਈ, ਡੀਸੀ ਸਾਹਿਬ ਤੱਕ ਗੱਲ ਪਹੁੰਚਾਈ?
ਸਰਕਾਰ ਤੱਕ ਮੈਂ ਹੁਣੇ ਜਿਹੜਾ ਇਸ ਪਰਾਲੀ ਦਾ ਦੀਪਕ ਬਾਲੀ ਇੰਚਾਰਜ ਵਾ ਸਾਰੇ ਆਪਣੇ ਹਲਕੇ ਦਾ, ਔਰ ਉਹ ਪੂਰੇ ਕੇਂਦਰੀ ਮੰਤਰੀ ਤੱਕ ਉਹਨਾਂ ਦਾ ਬਹਿਣਾ ਉੱਠਣਾ ਆ, ਉਹਨਾਂ ਤੱਕ ਵੀ ਮੈਂ ਅਭੀ ਅਪਰੋਚ ਕੀਤੀ, ਤੁਹਾਡੇ ਮਾਧਿਅਮ ਰਾਹੀਂ ਕੀਤੀ ਸੀ ਕਿ ਮੈਂ ਸਰ ਅਸੀਂ ਅੱਜ ਧਰਨਾ ਲਾ ਦੇਣਾ, ਜੇ ਤੁਹਾਡਾ ਕੋਈ ਹੈ ਤਾਂ ਕਿਸਾਨਾਂ ਪ੍ਰਤੀ ਦੇਖ ਲਓ।
ਹਲਕੇ ਦੇ। ਜੀ ਜੀ ਜੀ
ਉਹਨੇ ਡੀਸੀ ਸਾਹਿਬ ਨਾਲ ਗੱਲ ਕੀਤੀ, ਉਹਨੇ ਇਹਨਾਂ ਦੇ ਜਸਪਾਲ ਸਾਹਿਬ ਨਾਲ ਵੀ ਗੱਲ ਕੀਤੀ, ਹਲਚਲ ਹੋਈ ਆ, ਹਾਂ ਹੋਈ ਆ, ਪਰ ਉਹਨੇ ਹੁਣ ਆਹੀ ਉਹਨਾਂ ਨੂੰ ਕਾਫੀ ਝਾੜ ਵੀ ਪਾਈ ਇਹਨਾਂ ਨੂੰ ਕਿ ਦੇਖੋ 5 ਮਹੀਨੇ ਹੋ ਚੱਲੇ।
ਮਤਲਬ ਹਲਚਲ ਹੋਈ ਹੈ, ਤੇਜ਼ੀ ਆਈ ਹੈ, ਤੇਜ਼ੀ ਹੋਈ ਹੈ। ਦੀਪਕ ਪਾਲੀ ਜੀ ਨੇ, ਠੀਕ ਹੈ ਜੀ।
ਹਾਂਜੀ, ਦੀਪਕ ਬਾਲੀ ਜੀ ਨੇ 5 ਮਹੀਨੇ ਹੋ ਚੱਲੇ ਆ, 5 ਮਹੀਨਿਆਂ ਦੇ ਵਿੱਚ ਕੋ ਅਸੀਂ ਇਹਨਾਂ ਤੋਂ ਭੀਖ ਥੋੜ੍ਹਾ ਮੰਗਦੇ ਆ, ਨਾ ਕੋਈ ਕਰਜ਼ਾ ਲੈਣਾ, ਅਸੀਂ ਤਾਂ ਆਪਣੇ ਪੈਸੇ ਲੈਣੇ ਆ।
ਦੇਖੋ, ਇੱਕ ਗੱਲ ਇਹ ਵੀ ਸਮਝਣੀ ਚਾਹੀਦੀ ਹੈ ਕਿ ਜਦੋਂ ਹੁਣ ਇਹਨਾਂ ਦੇ ਪੇਮੈਂਟ ਨਹੀਂ ਮਿਲਦੀ, ਅਗਲੀ ਵਾਰ ਇਹਨਾਂ ਦਾ ਵੀ ਮਨ ਟੁੱਟੇਗਾ, ਨਵਾਂ ਬੇਲਰ ਕਿਵੇਂ ਆਵੇਗਾ, ਫਿਰ ਪਰਾਲੀ ਨੂੰ ਫਿਰ ਅੱਗ ਲੱਗਣੀ ਆ।
ਨਵਾਂ ਆਣਾ ਹੀ ਨਹੀਂ ਜੀ, ਫਿਰ ਅੱਗੇ ਲੱਗਣੀ।
ਆਣੇ ਨੇ ਜੀ ਆਣੇ।
ਦੇਖੋ ਜੋ ਹਾਲ ਵਾ ਇਸ ਵਾਰ ਪਰਾਲੀ ਦਾ, ਪੇਮੈਂਟ ਨਹੀਂ ਹੋ ਰਹੀ ਹੈ। ਸਾਡੇ ਏਰੀਏ 'ਚ ਇੱਕੋ ਹੀ ਪਲਾਟ ਵਾ ਇਹ। ਇਹ ਵੀ ਸਾਨੂੰ ਜੇ ਪੇਮੈਂਟ ਨਹੀਂ ਦੋਗੇ ਤਾਂ ਅਸੀਂ ਬਣਾਉਣੀ ਹੈ ਜ਼ਰੂਰ ਵਾ। ਜਦੋਂ ਇੱਕ ਬਣਾਉਣੀ ਹੈ, ਇੱਕ ਕੁਆਂਟਲ 'ਤੇ 80 ਰੁਪਈਏ ਖਰਚਾ ਆ ਜਾਂਦਾ ਜੀ ਬਣਾਉਣ 'ਤੇ।
ਉਹ ਆਪਣੀ ਗੱਲ ਹੋਈ ਸੀਗੀ ਉਦੋਂ ਵੀ, ਤੁਸੀਂ ਸਾਰੀਆਂ ਚਿੰਤਾਵਾਂ ਦੱਸੀਆਂ ਸੀਗੀਆਂ,
ਹਾਂ, ਪਹਿਲੇ ਹੀ ਲਾਲ ਢਾਬੇ, ਹਾਂ ਪਹਿਲੇ ਹੀ ਦੱਸੀਆਂ ਸੀਗੀਆਂ। ਉਸ ਵੇਲੇ ਨਾ ਮੁੰਡਾ ਹੈਪੀ ਆ ਜਾਫਰਪੁਰ ਦੇ, ਨੇ ਸਪਲਾਇਰ ਦਾ ਕਿਹਾ ਸੀ ਤਾਂ ਕਈ ਸਪਲਾਇਰ ਨੂੰ ਟੱਪੇ ਵੀ ਬਹੁਤ, ਫੋਨ ਵੀ ਆਏ, ਤੁਹਾਨੂੰ ਵੀ ਫੋਨ ਆਏ, ਤੁਸੀਂ ਸਾਨੂੰ ਐਂ ਕਹਿ ਤਾ ਸਪਲਾਇਰਾਂ ਨੂੰ।
ਸਾਨੂੰ ਵੀ ਕਈ ਸਪਲਾਇਰਾਂ ਦੇ ਫੋਨ ਆਏ ਸੀ।
ਹੁਣ ਅਸੀਂ ਕਹਿਣਾ ਤਾਂ ਇਹਨਾਂ ਨੂੰ ਹੀ ਆ ਜਿਹਨਾਂ ਤੋਂ ਪੈਸੇ ਲੈਣੇ ਆ।
ਦੇਖੋ ਜੇ ਪਲਾਟ ਨਹੀਂ ਪੇਮੈਂਟ ਕਰਦਾ ਤਾਂ ਬੇਲਰ ਮਾਰ ਕੇ ਫਾ ਲੈਣ ਨੂੰ ਤਿਆਰ ਹੋਊਗੇ।
ਉਹ ਨਹੀਂ ਨਹੀਂ ਭਾਜੀ, ਆਪਾਂ ਇੱਦਾਂ
ਇੱਥੇ ਤਾਂ ਇੱਕ ਨੌਬਤ ਆਈ, ਦੇਖੋ ਮਾੜੇ ਬੰਦੇ ਕਿੱਥੋਂ ਚੱਲ 1 ਕਰੋੜ ਰੁਪਈਆ ਜੀ ਤੇ ਕਿੱਥੋਂ ਬੰਦਾ ਲੱਗ ਲਾਊਗਾ ਕੋਲੋਂ ਲਾ ਕੇ
ਨਹੀਂ, ਮਾੜਾ ਬੰਦਾ ਹੈ ਬਿਲਕੁਲ, ਗੱਲ ਸੱਚੀ ਹੈ ਇਹਦੀ।
ਜਿਹੜੇ ਸਿਰ ਆ ਉਹ ਵਧੀ ਜਾਂਦੇ ਜੀ, ਕਿਉਂਕਿ ਵਿਆਜ ਤਾਂ ਪਈ ਹੀ ਜਾਣਾ।
ਪੈਸੇ।
ਜਿਸ ਬੰਦੇ ਨੇ ਜਿਹਦੇ ਸਿਰ ਦੇਣਦਾਰੀ ਆ, ਚਾਹੇ ਪੰਪ ਵਾਲੇ ਦੀ ਆ, ਚਾਹੇ ਲੇਬਰ ਦੀ ਆ, ਉਹਨੇ ਤਾਂ ਉਹਦੇ ਸਿਰ
ਐਡੀ ਪਰੇਸ਼ਾਨੀ ਹੈ।
ਇਹ ਤਾਂ ਗੱਲ ਫਸਾ ਪਾਣਾ ਹੀ ਆ ਜੀ ਪੰਪ ਵਾਲੇ ਨੇ ਤਾਂ, ਉਹ ਤਾਂ ਖਾ ਕੇ ਖੜ ਜਾਂਦੇ ਪੰਪ ਵਾਲੇ।
ਵਿਆਜ ਵਧੀ ਜਾਣਾ ਜੀ।
ਇਹਨੇ ਤਾਂ ਜੋ ਨਹੀਂ ਸਰਕਦੀ, ਇਹਦਾ ਘਰ ਬੈਠੇ ਆ ਕਿ ਨਹੀਂ ਲਿਆ ਵਾ ਪਲਾਟ।
ਦੇਖੋ ਵੀ ਆਪਾਂ PB32 ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਦੇ ਆ, ਲੇਬਰ ਨੂੰ ਵੀ ਬੇਨਤੀ ਕਰਦੇ ਆ, ਪੈਟਰੋਲ ਪੰਪ ਵਾਲਿਆਂ ਨੂੰ ਵੀ ਬੇਨਤੀ ਕਰਦੇ ਆ, ਇਹ ਵੀ ਹੈਗੇ ਤੰਗੀ 'ਚ, ਇਹਨਾਂ ਦੇ ਨਾਲ ਖੜਨਾ ਚਾਹੀਦਾ। ਔਰ ਇੱਥੇ ਦਾ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨਾਲ ਵੀ ਗੱਲ ਕਰਕੇ ਜਾਵਾਂਗੇ, ਇੱਦਾਂ ਨਹੀਂ ਜਾਂਦੇ, ਚਾਹੇ ਸੀਨੀਅਰ ਅਥਾਰਟੀਜ਼ ਨਾਲ ਗੱਲ ਕਰਨੀ ਪਵੇ ਉਹਨਾਂ ਨਾਲ ਵੀ ਗੱਲ ਕਰਾਂਗੇ। ਇਹਨਾਂ ਦਾ ਹੱਲ ਹੋਣਾ ਬਹੁਤ ਜ਼ਰੂਰੀ ਆ। ਇਹ ਸਾਰੇ ਚਿਹਰੇ ਦੇਖ ਲਓ ਕਿਵੇਂ ਮੁਰਝਾਏ ਹੋਏ ਆ, ਔਰ ਮਿਹਨਤ ਕਰਨ ਤੋਂ ਬਾਅਦ ਫਿਰ ਆਪਾਂ ਰੌਲਾ ਪਾਉਂਦੇ ਆ ਕਿ ਨੌਜਵਾਨ ਇੱਥੋਂ ਛੱਡ ਕੇ ਪੰਜਾਬ ਨੂੰ ਬਾਹਰ ਕਿਉਂ ਜਾਂਦੇ ਆ। ਆਹ ਤੁਸੀਂ ਦੇਖੋ ਜਿੰਨੇ ਨੌਜਵਾਨ ਵੀਰ ਹੈ ਜਾਂ ਉੱਧਰ ਬਜ਼ੁਰਗ ਵੀ ਨੇ, ਇੱਕ ਆਸ ਨਾਲ ਖੜੇ, ਔਰ ਆਸ ਕੀ ਹੈ ਕਿ ਆਪਣਾ ਹੱਕ ਲੈਣਾ ਯਾਰ, ਜਿਹੜੀ ਮਿਹਨਤ ਕੀਤੀ ਹੈ। 5 ਮਹੀਨੇ ਤੋਂ ਸਾਰਾ ਕੁਝ ਪੈਂਡਿੰਗ ਪਿਆ, ਪੈਂਡਿੰਗ ਕਿਉਂ ਪਿਆ ਉਹ ਸਵਾਲ ਲੈਣਾ ਬਹੁਤ ਜ਼ਰੂਰੀ ਹੈ। ਕਿੱਥੇ ਜਸਪਾਲ ਜੀ ਕਿੱਥੇ ਚਲੇ ਗਏ ਜੀ? ਭਾਜੀ ਹੁਣਾਂ ਨੇ ਕਿਹਾ ਤੁਸੀਂ ਇੱਥੇ ਮੌਜੂਦ ਨਹੀਂ ਸੀਗੇ, ਕਹਿੰਦੇ ਸਾਡੇ ਤਾਂ ਗਲ ਫਾਹਾ ਲੈਣ ਵਾਲੀ ਗੱਲ ਹੋ ਗਈ ਹੈ। ਔਰ ਤੁਸੀਂ ਸੁਣ ਲਿਓ, ਕਹਿੰਦੇ ਸਾਡਾ ਪ੍ਰੋਫਿਟ ਤਾਂ ਮੋਇਸਚਰ ਹੀ ਖਾ ਗਿਆ, ਪਰ ਲਾਗਤ ਵੀ ਨਹੀਂ ਮਿਲ ਰਹੀ।
ਹਾਂਜੀ
ਸਰ ਆਪਾਂ ਇਹਨਾਂ ਦੇ ਹਾਲਾਤ ਸਮਝੀਏ ਜੀ, ਬਹੁਤ ਦੁਖੀ ਨੇ, ਬਹੁਤ ਤਕਲੀਫ 'ਚ ਨੇ।
ਹਾਂ, ਇਸ ਤਰ੍ਹਾਂ ਜੀ ਪੇਮੈਂਟ ਇਹ ਵੀ ਇਹਨਾਂ ਦਾ ਕਸੂਰ ਹੈ ਨਹੀਂ ਤੇ ਉਦੋਂ 3 ਮਹੀਨੇ ਦੀ ਪੇਮੈਂਟ ਤਾਂ ਹੈਗੀ ਸਰਕਾਰ ਵੱਲ ਪੈਂਡਿੰਗ।
ਜੀ ਜੀ ਜੀ
ਐਤਕੀ ਪਹਿਲੀ ਵਾਰੀ ਇੰਨਾ ਸਟਾਂਸ ਬੈਠਾ, ਕਦੀ ਸਰਕਾਰ ਵੱਲੋਂ ਪੇਮੈਂਟ ਲੇਟ ਨਹੀਂ ਹੋਈ।
ਜੀ
ਤੇ ਇਹਨਾਂ ਦੀ ਵੀ ਮਜਬੂਰੀ ਹੈ, ਇਹਨਾਂ ਦੇ ਗਾਂਹ ਲੇਬਰ ਨੇ ਕਈ ਲੋਕ ਜੁੜੇ ਹੋਏ ਨੇ, ਤਾਂ ਹੁਣ ਸਰਕਾਰ ਨੂੰ ਰਿਕੁਐਸਟ ਕਰ ਸਕਦੇ ਵੀ ਜਿਵੇਂ ਜਲਦੀ ਪੈਸਾ ਉਹ ਕਰੇ।
ਜੀ
ਬਟ ਇਹ ਜਿਹੜਾ ਅਸੀਂ ਅੱਗੇ ਇਨਵੈਸਟ ਦਿੱਤਾ ਆ, ਇਨਵੈਸਟਰ ਨੇ ਪੈਸਾ ਇਨਵੈਸਟ ਕਰਿਆ ਹੈਗਾ, ਤੇ ਔਨ ਬਿਹਾਫ ਮੈਂ ਤਾਂ ਕੰਪਨੀ ਗੱਲ ਕਰ ਰਿਹਾ, ਤਾਂ ਜਿਹੜੀ ਇਹਨਾਂ ਦੀ ਪੇਮੈਂਟ ਵਗੈਰਾ ਕਰਨੀ ਉਹ ਇਨਵੈਸਟਰ ਨੇ ਕਰਨੀ ਹੈ।
ਜੀ ਜੀ ਇਨਵੈਸਟਰ ਕਿੱਥੇ ਨੇ ਜੀ?
ਇਨਵੈਸਟਰ ਉਹ ਉਹਨਾਂ ਨੂੰ ਫੋਨ ਕੀਤਾ, ਆ ਜਾਣਗੇ, ਤੇ ਉਹਨਾਂ ਦੀ ਪੇਮੈਂਟ ਜਿਹੜੀ ਹੈ ਉਹ ਰੁਕੀ ਹੋਈ ਹੈ ਨਵੰਬਰ, ਦਸੰਬਰ ਐਂਡ ਜਨਵਰੀ।
ਜੀ, ਪਰ ਆਪਾਂ ਇਹਨਾਂ ਦੇ ਵੈਸੇ ਹਾਲਾਤ ਸਮਝਦੇ, ਇਨਵੈਸਟਰ ਨੂੰ ਦੱਸੀ ਜੀ ਗੱਲ।
ਬਿਲਕੁਲ, ਇਹਨਾਂ ਨਾਲ 10 ਸਾਲ ਤੋਂ ਜੁੜਿਆ ਹੋਇਆ ਆਪਾਂ ਇਹਨਾਂ ਦੇ ਪੂਰੇ। ਮੇਰੇ ਵੱਲੋਂ ਤੁਸੀਂ ਮੇਰੀ ਫੀਡਬੈਕ ਲਓ। ਆਪਾਂ ਪਹਿਲਾਂ ਇਹਨਾਂ ਦੇ ਨਾਲ ਸੀ, ਹੁਣ ਇਹਨਾਂ ਦੇ ਨਾਲ ਆ। ਇਹਨਾਂ ਦੀ ਹੈਲਪ ਕਰਾਂਗੇ, ਪਹਿਲਾਂ ਵੀ ਕੀਤੀ, ਹੁਣ ਵੀ ਕਰਾਂਗੇ।
ਜੀ ਭਾਜੀ, ਇਨਵੈਸਟਰ ਨਾਲ ਤੁਸੀਂ ਕਹਿੰਦੇ ਸੀ ਵੀ ਗੱਲ ਕਰਾਈ ਉਹਨਾਂ ਦੀ, ਕੋਈ ਤੁਹਾਨੂੰ ਪਤਾ ਲੱਗਾ ਉਹਦੇ ਬਾਰੇ?
ਉਹ ਹੁਣ ਬਾਲੀ ਸਾਹਿਬ ਦੱਸੂਗੇ ਜੀ, ਹਜੇ ਹੁਣੇ 11 ਕੁ ਵਜੇ ਫੋਨ, ਜਦੋਂ 12 ਕੁ ਵਜੇ।
ਭਾਜੀ, ਉਹਨਾਂ ਨਾਲ ਕਿਹੜੀ ਕਮਿਟਮੈਂਟ ਸੀ ਵੀ ਸਰਕਾਰ ਪੈਸੇ ਦਊਗੀ ਤਾਂ ਅਸੀਂ ਤਾਂ ਤੁਹਾਨੂੰ ਦੇਵਾਂਗੇ? ਸਾਡੀ ਤਾਂ ਉਹਨਾਂ ਨਾਲ ਆ ਜਿਹਨਾਂ ਇਨਵੈਸਟਰ ਹੈਗੇ ਜਿਹੜੇ ਹਨਾ ਉਹ।
ਇਹ ਜੋ ਵੀ ਹੈਗਾ ਮਿਲੀ ਭੁਗਤ ਹੋਈ ਸਭ ਕੁਝ ਇਹਨਾਂ ਦਾ।
ਮਾੜਾ ਖੁੱਲ ਕੇ ਗੱਲ ਕਰੋ ਜੀ।
ਬਸ ਆਹ ਹੀ ਆ ਜੀ, ਗੱਲ ਤਾਂ ਇਹੀ ਹੈ, ਖੁੱਲ ਬਹੁਤ ਗੱਲ ਜਿਹੜੀ ਤੁਹਾਨੂੰ ਦੱਸੀ ਆਹੀ ਆ।
ਭੁਗਤ ਕਿਹਦੀ ਕਿਹਦੀ ਹੈ?
ਸਭ ਕੁ ਵਿੱਚੇ ਪਲਾਟ ਵਾਲੇ ਰਲੇ ਹੋ ਜੀ, ਵਿੱਚੇ ਜਿਹੜੇ ਪਿੰਡ ਦੇ ਹੈਗੇ ਆ, ਠੇਕੇਦਾਰ ਮੁੰਡੇ ਹੋਰ ਰਲੇ ਹੋ ਆ। ਉਹ ਕਿਸੇ ਦੇ ਪੱਲੇ ਤਾਂ ਕੁਝ ਵੀ ਨਹੀਂ ਪਾਉਂਦੇ ਹੁਣ ਇਹ।
ਇਹ ਕਹਿੰਦੇ ਕਿ ਸਾਨੂੰ ਪਿੱਛੋਂ ਪੇਮੈਂਟ ਨਹੀਂ।
ਨਹੀਂ, ਪਿਛਲੇ ਵੀ ਸਾਡਾ ਥੋੜਾ ਕਸੂਰ ਚ ਵੀ ਜੀ।
ਇਹ ਮੋਰੇ ਗੱਲ ਰੱਖਣ ਜਾ।
ਇਹ ਦੇਖੋ, ਅਸੀਂ ਤਾਂ ਇਹਨਾਂ ਨੂੰ ਜਾਣਦੇ ਹਾਂ, ਜਸਪਾਲ ਸਾਹਿਬ ਨੂੰ ਜਾਣਦੇ ਅਸੀਂ ਇਹਨਾਂ ਕਰੇ ਮਾਲ ਦਿੱਤਾ।
ਦਿਓ ਜੀ, ਜਵਾਬ ਦਿਓ। ਦੇਖੋ, ਇਹ ਇਹਨਾਂ ਦੀ ਗੱਲ ਜਾਇਜ਼ ਹੈ ਗੱਲ।
ਬਿਲਕੁਲ, ਇਹਨਾਂ ਨੇ ਸਾਡੇ ਬਿਹਾਫ ਤੇ ਹੀ ਮਾਲ ਦਿੱਤਾ ਹੈ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਹੁਣ ਇਹ ਜਿਹੜਾ ਸਰਕਾਰ ਵੱਲੋਂ ਲੇਟ ਹੋਈ ਹੈ, ਸਰਕਾਰ ਵੱਲੋਂ ਨਹੀਂ, ਇਹਨਾਂ ਨੂੰ ਕਿਸੇ ਪਾਸੋਂ ਐਡਜਸਟ ਕਰਕੇ, ਮੈਂ ਜਿਹੜਾ ਸੀਓ ਸਾਹਿਬ ਹੁਣ ਬਾਹਰ ਹੈ, ਉਹਨਾਂ ਗੱਲ ਕਰੀ ਹੈ, ਉਹ ਕਹਿੰਦਾ ਉਹਨਾਂ ਨੂੰ ਕਹਿੰਦਾ ਮੈਂ
ਸਾਹਿਬ ਬਾਹਰ ਹੈ ਵੀ ਵਿਚਾਰੇ ਘਰਾਂ ਤੋਂ ਬਾਹਰ ਹੀ ਹੈ ਨਾ।
ਨਹੀਂ, ਉਹ ਬਿਲਕੁਲ ਮੇਰੀ ਬਿਲਕੁਲ ਇਹ ਬਿਲਕੁਲ ਸਹੀ ਨੇ ਆਪਣੀ ਜਗ੍ਹਾ, ਮੈਂ ਨਹੀਂ ਕਰਦਾ ਨਾ ਕੀ ਇਹ।
ਨਹੀਂ ਜਾਂਦੇ, ਕਹਿੰਦੇ ਕਿ
ਹੁਣ ਜਿਵੇਂ ਸਰਕਾਰ ਵੱਲੋਂ ਪੇਮੈਂਟ ਰਿਲੀਜ਼ ਹੁੰਦੀ ਹੈ ਜਾਂ ਉਹਦੇ ਬਿਹਾਫ ਤੇ ਉਹ ਕਰਨ, ਇਹਨਾਂ ਦਾ ਸਮਾਧਾਨ ਕਰਨਗੇ।
ਸਭ ਸਰਕਾਰ ਨਾਲ ਰਾਬਤਾ ਬਣਾ ਰਹੇ ਹੋ ਤੁਸੀਂ?
ਹਾਂ, ਉਹ ਬਣਾ ਰਹੇ, ਹਾਂਜੀ ਹਾਂਜੀ ਹਾਂਜੀ, ਬਣਾ ਰਿਹਾ ਜੀ, ਬਣਾ ਰਹੇ।
ਬਣਾ ਰਹੇ ਸਰਕਾਰ ਨਾਲ ਰਾਬਤਾ?
ਹਾਂਜੀ।
ਇਨਵੈਸਟਰ ਦਾ ਕੀ ਕਹਿਣਾ ਜਿਹੜਾ ਠੇਕੇਦਾਰ?
ਇਨਵੈਸਟਰ ਤੁਹਾਨੂੰ ਆਏਗਾ, ਫਿਰ ਆਪਾਂ ਗੱਲ ਕਰਦੇ ਹਾਂ, 2 ਘੰਟੇ ਤੱਕ ਕਰ।
ਆ ਰਹੇ ਆ। ਠੀਕ ਹੈ ਸਰ।
ਦੇਖੋ, ਮੈਂ ਜਿਹੜੀ ਉਹ ਮੈਨੂੰ ਉਹਨਾਂ ਦੱਸਿਆ, ਮੈਂ ਨਵਾਂ ਲੱਗਾ।
ਇਕਰਾਰਨਾਮਾ ਹੋਇਆ ਜੀ।
ਦੇਖੋ, ਮੇਰੀ ਗੱਲ ਸੁਣੋ, ਮੈਂ ਨਾ ਮੇਰੀ ਪਹਿਲਾਂ ਗੱਲ ਸੁਣੋ। ਮੈਂ ਦੱਸਿਆ ਤੁਹਾਨੂੰ ਸਾਰਾ ਵੀ ਤੁਹਾਡਾ ਦਸੰਬਰ 'ਚ ਤੁਹਾਡਾ ਇਕਰਾਰਨਾਮਾ ਹੋਇਆ ਸੀ ਵੀ ਆਪਾਂ 10 ਦਿਨ ਵਾਸਤੇ ਆਪਾਂ ਇਹਨਾਂ ਨੂੰ ਦਵਾਂਗੇ, ਜਿੱਦਾਂ ਮੰਨ ਲਓ ਪੈਸੇ 20% ਇੱਕ ਵਾਰੀ ਪਾਵਾਂਗੇ, 20 ਅਗਲੇ ਮਹੀਨੇ ਪਾਵਾਂਗੇ। ਮਤਲਬ ਮੇਰੇ ਠੇਕੇਦਾਰ ਨੇ ਇਸ ਮਤਲਬ 'ਚ ਗੱਲ ਹੋਈ ਸੀ। ਮੈਂ ਉਹਨਾਂ ਨੂੰ ਕਿਹਾ ਵੀ ਜ਼ਿਮੀਂਦਾਰ ਬੰਦੇ ਨੇ ਵਿਚਾਰਿਆਂ ਨੇ ਇੰਨਾ ਆਪਣਾ ਤੇਲ ਸਾੜਿਆ, ਖਰਚਾ ਬੜਾ ਆਉਂਦਾ।
ਖਰਚਾ ਬਹੁਤ ਆਉਂਦਾ ਜੀ।
ਉਹ ਖਰਚੇ ਤੱਕ ਮੈਨੂੰ ਪੈਸਿਆਂ ਦੀ ਆਸ ਇੱਕ ਵੀ ਮਿਲ ਜਾਣੇ ਨੇ। ਜਦੋਂ ਆਸ ਦੇ ਨਾਲ ਪੈਸੇ ਮਿਲ ਗਏ ਤੇ ਮੈਂ ਇਹਨਾਂ ਨੂੰ ਦੇਣੇ ਸੀ, ਜੋ ਮੇਰੇ ਨਾਲ ਗੱਲ ਹੋਈ।
6/12/2023 ਨੂੰ ਉਸ ਵੇਲੇ ਸਾਡੇ ਨਾਲ ਨਹੀਂ 10 ਦਿਨ ਦਾ ਟਾਈਮ ਲਿਆ ਸੀਗਾ ਹਨਾ। ਉਸ ਵੇਲੇ ਵੀ ਇਕੱਠੇ ਹੋ ਕੇ ਆਏ ਸੀ। ਉਹ ਦੇਖੋ, 6/12/2023 ਤੋਂ ਬਾਅਦ 2 ਮਹੀਨੇ ਹੋ ਗਏ ਆ ਹਨਾ।
ਤੁਹਾਡੀ ਗੱਲ ਕਿਹਦੇ ਨਾਲ ਹੋਈ? ਮੇਰੀ ਮੱਖਣ ਸਿੰਘ ਨਾਲ ਗੱਲ ਹੋਈ।
ਜਿਹੜਾ ਇਨਵੈਸਟਰ ਦੇ ਨਾਲ ਕੋਈ ਵੀ ਇਨਵੈਸਟਰ ਦੇ ਨਾਲ ਜਿਹੜੀ ਵੀ ਗੱਲ ਸਾਡੀ ਇਦਾਂ ਥੋੜ੍ਹਾ ਹੋਈ ਹੋ ਕੋਈ ਵੀ ਕਮਿਟਮੈਂਟ ਵੀ ਤੁਹਾਨੂੰ ਸਰਕਾਰ ਪੈਸੇ ਦਊਗੀ ਤਾਂ ਹੀ ਤੁਹਾਨੂੰ ਅਸੀਂ ਦੇਵਾਂਗੇ।
ਇਹ ਕਮਿਟਮੈਂਟ ਹੋਈ ਤੁਹਾਡੀ?
ਨਹੀਂ ਹੋਈ ਨਹੀਂ ਜੀ, ਇਹ ਕੋਈ ਗੱਲ ਨਹੀਂ ਹੋਈ।
ਤਾਂ ਹੀ ਤਾਂ ਅਸੀਂ ਸਾਡੀ ਸਰਕਾਰ ਨਾਲ ਥੋੜਾ ਕਮਿਟਮੈਂਟ ਆ, ਸਾਡੀ ਤਾਂ ਇਹਨਾਂ ਨਾਲ ਆ ਜੀ।
ਜੇ ਉਹਨੇ ਇਦਾਂ ਹੀ ਕਰਨੀ ਆ, ਉਹਨੇ ਸਾਡੇ ਸਰਕਾਰ ਕੋਲੋਂ ਪੈਸੇ ਲੈ ਕੇ ਸਾਨੂੰ ਦੇਣੇ ਆ, ਉਹਨੇ ਪ੍ਰੋਫਿਟ ਵਿੱਚੋਂ ਖੱਟਦੇ ਆ। ਉਹ ਅਸੀਂ ਜ਼ਿਮੀਂਦਾਰ ਏ ਭਰਾ, ਅਸੀਂ ਆਪਸ ਵਿੱਚ ਆਪੇ ਮਾਲ ਦੇਵਾਂਗੇ, ਡਾਇਰੈਕਟ ਦੇਵਾਂਗੇ ਅਸੀਂ, ਜਿਹੜਾ ਪ੍ਰੋਫਿਟ ਹੁੰਦਾ
ਸਾਡਾ ਤਾਂ 250 ਰੁਪਈਆ ਆ, ਅਸੀਂ ਦਿੱਤਾ।
ਲਾ ਕੇ ਕੱਟ ਵੀ ਖਾ ਗਏ, ਸਾਡੇ ਸਰ ਵਿਆਜ ਪਈ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਉਹਨਾਂ ਨੇ ਇਦਾਂ ਡੀਲ ਨਹੀਂ ਹੋਈ ਸੀ ਕਿ ਪਹਿਲਾਂ ਸਰਕਾਰ ਉਹਨਾਂ ਨੂੰ ਪੇਮੈਂਟ ਕਰੂਗੀ ਫਿਰ ਦਊਗੀ? ਫਿਰ ਤਾਂ ਮੀਡੀਏਟਰ ਬਣ ਕੇ ਤੁਸੀਂ ਸਿੱਧਾ ਸਰਕਾਰ ਨੂੰ ਵੇਚ ਸਕਦੇ ਹੋ।
ਤਾਂ ਜਿੱਥੋਂ ਤੇ ਉਹਨਾਂ ਦਾ ਹੱਕ ਬਣਦਾ, ਜਿਹੜਾ ਸਾਡੇ ਸਰ ਵਿਆਜ ਪਿਆ ਨੇ ਚਿਰ ਦਾ, ਉਹ ਵੀ ਸਾਨੂੰ ਦੇਣ।
ਬਿਲਕੁਲ।
ਸਾਡੇ ਸਰ ਜਿਹੜਾ ਵਿਆਜ ਪਿਆ ਉਹ ਵੀ
ਹੁਣ ਵੀ ਅਸੀਂ ਅੱਜ
12 ਲੱਖ ਦਾ ਨਾ
ਉਹਨਾਂ ਨੇ ਮੁਨਾਫਾ ਕਮਾਇਆ, ਅਸੀਂ ਤਾਂ ਘਾਟੇ ਚੱਲ ਗਏ ਪਹਿਲਾਂ ਹੀ ਜੀ।
ਜਿੰਨੇ ਵੀ ਬੈਲਰ ਮਾਲਕ ਆ,
ਕਿਸੇ ਕੁਆਂਟਲ ਮੁਫਤ ਲਾਤਾ ਜੀ।
ਕਿਸੇ ਕੋਲ ਵੀ ਇੰਨੇ ਪੈਸੇ ਨਹੀਂ ਹੈਗੇ। 2-2% ਨਾ ਆੜਤੀ ਜਿਹੜਾ ਬਹੁਤ ਪਿਆਰ ਵਾ, ਉਹ 2% ਵਿਆਜ ਵਾ ਉਹਦਾ। 17 ਲੱਖ ਦਾ 34,000 ਮਹੀਨੇ ਦਾ ਵਿਆਜ ਵਾ।
ਨੁਕਸਾਨ ਤੁਹਾਡਾ, ਫਾਇਦਾ ਫਾਇਦਾ ਇਨਵੈਸਟਰ।
ਫਾਇਦਾ ਇਨਵੈਸਟਰ ਦਾ।
ਜਿਹੜੀ ਪੁਆਇੰਟ ਆ।
ਜਿਹੜੀ ਆ ਬਿੰਦੂ ਭਾਜੀ ਨੇ ਦੱਸਿਆ ਕਿ ਰੇਟ ਸਾਡੇ 170 ਰੁਪਏ ਨੂੰ ਹੋਈ ਸੀ, ਚੱਲਦੇ ਸੀਜ਼ਨ ਚ 80% ਪੇਮੈਂਟ ਦੇਣੀ, 20% ਉਹ ਵੀ ਪਹਿਲਾਂ ਹੀ।
ਕੀਤਾ ਸੀ ਰੇਟ।
ਹੁਣ ਇਹ ਥੋੜਾ ਵੀ ਫਰਵਰੀ ਵੀ ਮੁੱਕ ਚੱਲਿਆ, ਸਾਨੂੰ ਪੈਸੇ ਹੁਣ ਉਸ ਭਾਅ ਨਾਲ ਦੇਣੇ। ਹੁਣ ਤਾਂ ਮਾਰਕੀਟ ਦੇ ਵਿੱਚ ਵੀ 250 ਨੂੰ।
ਹੁਣ ਤੁਸੀਂ ਇਨਵੈਸਟਰ ਦੀ ਵੇਟ ਕਰੋਗੇ?
ਦੇਖੋ, ਵੇਟ ਤਾਂ ਅਸੀਂ ਕਰਨੀ ਨਹੀਂ, ਹੁਣ ਵੇਟ ਦਾ ਟਾਈਮ ਤਾਂ ਲੰਘ ਗਿਆ।
ਬੈਠੇ ਆ ਜੀ, ਪੈਸੇ ਲੈ ਕੇ
ਹੁਣ ਤਾਂ ਚੈੱਕਾਂ ਦੀ ਵੇਟ ਕਰਾਂਗੇ ਜੀ, ਕਰ ਦਿੰਦੇ ਆ।
ਸਰ, ਜਿਹਦੇ ਕੋਲ ਪੈਸੇ ਲੈਣੇ ਉਹਦੀ ਵੇਟ ਸਾਨੂੰ ਕਰਨੀ ਪੈਣੀ ਆ। ਸਰ ਹੁਣੀ ਪਹਿਲਾਂ ਆ ਕੇ ਕਿਹਾ, ਦੇਖੋ ਪਹਿਲਾਂ ਸਾਡੀ ਕਮਿਟਮੈਂਟ ਇਹ ਸੀਗੀ, ਸਾਰੇ ਭਰਾ ਇੱਥੇ ਹੈਗੇ ਆ, ਜੇ ਝੂਠ ਬੋਲਦੇ ਹੋ ਸਾਰੇ ਕਹਿ ਸਕਦੇ ਆ। ਸਾਡੀ ਕਮਿਟਮੈਂਟ ਸੀਗੀ ਸੀਜ਼ਨ ਚੱਲਦੇ ਚ 50% ਸਾਨੂੰ ਪੇਮੈਂਟ ਦੇ ਦੇਣੀ ਆ। ਉਹ ਕਿਹਾ ਹੋਇਆ 10 ਦਿਨ ਅਸੀਂ ਮਾਲ ਦਿੱਤਾ ਹੀ ਨਹੀਂ, ਸਾਨੂੰ ਉਹ 50% ਪਹਿਲੇ ਦਿਨਾਂ ਦਾ ਦੇ ਦਿੱਤਾ। ਸਾਨੂੰ ਆਸ ਹੋ ਗਈ ਵੀ ਇਹ ਨਹੀਂ ਦੇ ਦੇਣਾ ਆ, ਤੇ ਬਾਅਦ ਚ ਹੀ ਨਹੀਂ ਸਾਨੂੰ ਪੈਸਾ ਨਹੀਂ ਦਿੱਤਾ।
ਪਰ ਆਪਣੀ ਪਹਿਲੀ ਗੱਲ ਤੁਸੀਂ 25% ਕਿਹਾ, ਹੁਣ ਤੁਸੀਂ 50% ਕਹਿ ਰਹੇ ਹੋ।
ਨਹੀਂ ਨਹੀਂ, ਉਨੇ ਦਿਨਾਂ ਦਾ।
ਉਨੇ ਦਿਨਾਂ ਦਾ।
ਉਨੇ ਦਿਨਾਂ ਦਾ।
ਮੰਨ ਲਓ
ਸਾਡਾ ਲੱਖ ਦਾ ਮਾਲ ਉਨੇ ਦਿਨਾਂ ਚ ਗਿਆ, ਉਹਦਾ ਸਾਨੂੰ
ਉਨੇ ਦਿਨਾਂ ਦਾ 50,000 ਦਿੱਤਾ ਤੁਹਾਨੂੰ।
ਉਹ ਸਾਨੂੰ ਥੋੜੀ ਜਿਹੀ ਪੇਮੈਂਟ ਸੀਗੀ, ਉਹ ਦੇ ਦਿੱਤੀ। ਹੁਣ ਗੱਲ ਇਹ ਆ, ਉਹਦੇ ਤੋਂ ਬਾਅਦ ਚ ਅਸੀਂ ਸੀਜ਼ਨ ਖਤਮ ਹੋਇਆ, ਸਾਡੀ ਪੇਮੈਂਟ ਕਿਸੇ ਦੀ 10, ਕਿਸੇ ਦੀ 12%, ਕਿਸੇ ਨੂੰ ਤਾਂ ਬਹੁਤ ਘੱਟ ਆਏ ਹੋ ਸੀਗੇ।
17-18 ਲੱਖ ਦਾ ਮਾਲ ਦਿੱਤਾ ਹੈ ਭਾਜੀ, 70,000 ਰੁਪਇਆ ਆਇਆ ਸਿਰਫ।
ਉਹ ਤੋਂ ਬਾਅਦ ਚ ਅਸੀਂ 12ਵੇਂ ਮਹੀਨੇ ਆਏ ਆ, ਇੱਥੇ ਬੈਠੇ ਆ, ਪ੍ਰਸ਼ਾਸਨ ਵਿੱਚ ਸੀਗਾ, ਲਿਖਤ ਹੋਈ ਆ ਕਿ ਅਸੀਂ ਜਨਵਰੀ ਦੀ 10 ਤੱਕ ਤੁਹਾਨੂੰ 60% ਪੇਮੈਂਟ ਕਰ ਦੇਵਾਂਗੇ, ਹਨਾ। ਉਹ ਤੋਂ ਬਾਅਦ ਚ ਉਹ ਕਹਿੰਦੇ ਜੀ ਹਜੇ ਨਹੀਂ ਸਾਨੂੰ ਪੈਸੇ ਆਏ, ਹਜੇ ਬਿਜਲੀ ਬੋਰਡ ਤੋਂ ਸਾਨੂੰ ਮਿਲਣੇ ਆ 5 ਫਰਵਰੀ ਤੱਕ। ਅਸੀਂ 5 ਫਰਵਰੀ ਵੀ ਸਾਰੇ ਉਡੀਕਦੇ ਰਹੇ ਆਸ 'ਚ। ਫਿਰ ਉਸ ਤੋਂ ਬਾਅਦ ਚ ਅਸੀਂ ਹਫਤਾ ਪਹਿਲਾਂ ਆਏ ਇੱਥੇ, ਅਸੀਂ ਲਿਖ ਕੇ ਦੇ ਕੇ ਗਏ ਵੀ ਹੁਣ ਸਾਨੂੰ ਬਹੁਤ ਉੱਪਰ ਟਾਈਮ ਹੋ ਗਿਆ, ਵੀ ਅਸੀਂ ਹਫਤੇ ਦਾ ਤੁਹਾਨੂੰ ਦਿੰਨੇ ਆ ਟਾਈਮ, ਤੇ ਆਹ ਹਫਤਾ ਅੱਜ ਫੇ ਹੋ ਗਿਆ, ਅਸੀਂ ਹਫਤੇ ਬਾਅਦ ਫੇ ਆਏ ਆ। ਹੁਣ ਜਿੰਨਾ ਚਿਰ ਵੀ ਸਾਡਾ ਨਹੀਂ ਹੱਲ ਹੁੰਦਾ, ਹੁਣ ਇਹ ਕਹਿੰਦੇ ਵੀ ਹਫਤੇ ਦਾ ਟਾਈਮ ਸਾਨੂੰ ਦੇ ਦਿੰਨੇ ਆ, ਚਲੋ ਹਫਤੇ ਦਾ ਅਸੀਂ ਦੇ ਦਿੰਨੇ, ਸਾਨੂੰ ਚੈੱਕ ਦੇ ਦੇਣਾ ਅਗਲੇ ਹਫਤੇ ਦੇ, ਠੀਕ ਨਹੀਂ? ਉਹਨਾਂ ਨਾਲ ਗੱਲ ਕਰ।
ਮੇਰੀ ਗੱਲ ਜਿਹੜਾ ਨਾ ਠੇਕੇਦਾਰ ਮੱਖਣ ਸਿੰਘ ਆ, ਮੇਰੀ ਗੱਲ ਸੁਬਾਹ ਹੋਈ ਸੀ ਜੀ। ਆਉਣ ਤੋਂ ਪਹਿਲਾਂ ਜਦੋਂ ਮੈਨੂੰ ਪਤਾ ਲੱਗਾ ਵੀ ਇਹ ਇਹਨਾਂ ਨੇ ਜਿਹੜਾ ਇਹਨਾਂ ਨੇ ਇੱਥੇ ਆਉਣਾ ਫੈਕਟਰੀ 'ਚ ਤੇ ਮੈਂ ਪਹਿਲਾਂ ਆਇਆ ਸੀ, ਮੈਂ ਠੇਕੇਦਾਰ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇਹਨਾਂ ਨੇ ਤੇਰੇ ਕੋਲ ਮਾਲ ਦਿੱਤਾ, ਇੰਨਾ ਵੀ ਮਾਲ ਦਿੱਤਾ, ਜਿਹੜਾ ਤੁਸੀਂ ਕਮਿਟਮੈਂਟ ਕੀਤੀ ਸੀ ਇਹਨਾਂ ਨਾਲ 20-20% ਹਰ ਮਹੀਨੇ ਦੇਣ ਦੀ ਤੁਸੀਂ ਇਹਨਾਂ ਨਾਲ ਬੈਠ ਕੇ ਹੱਲ ਕਰੋ ਹੱਲ ਨਾ ਇਹਨਾਂ ਨਾਲ 20% ਨਹੀਂ ਦੇ ਸਕਦੇ, ਫਿਰ ਅੱਜ ਤੁਹਾਡੇ ਕੋਲ ਰਕਮ ਨਹੀਂ ਆਈ, ਇਹਨਾਂ ਨਾਲ ਬੈਠ ਕੇ ਐਡਜਸਟਮੈਂਟ ਕਰ ਲਓ ਭਾਈ ਵੀ ਮੇਰੇ ਕੋਲ ਰਕਮ ਘੱਟ ਆ, ਮੈਂ ਇੰਨੇ ਦੇ ਸਕਦਾ, ਇੰਨੇ ਨਾਲ ਹੀ ਤੁਹਾਡਾ ਮਤਲਬ ਗਾਂਹ ਜਿਹੜਾ 3 ਮਹੀਨੇ ਤੱਕ ਮੈਂ ਤੁਹਾਨੂੰ ਕਲੀਅਰ ਕਰ ਦੂੰਗਾ।
ਜੀ ਸਰ, ਜੀ, ਜੀ।
ਉਹ ਮਤਲਬ ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਮੇਰਾ 31 ਮਾਰਚ ਤੋਂ ਪਹਿਲਾਂ ਪਹਿਲਾਂ ਮੈਂ ਇਹਨਾਂ ਨੂੰ ਕਲੀਅਰ ਕਰ ਦੂੰਗਾ। ਉਹਨੇ ਮੈਨੂੰ ਵੀ ਇਹ ਗੱਲ ਕੀਤੀ ਵੀ ਕਹਿੰਦੇ ਵੀ ਸਰਦਾਰ ਜੀ ਅਸੀਂ ਇਹਨਾਂ ਨੂੰ ਇੱਕ ਹਫ਼ਤੇ ਦਾ ਸਾਨੂੰ ਟਾਈਮ ਦੇ ਦੇਣ, ਇੱਕ ਹਫ਼ਤੇ ਬਾਅਦ 100% ਮੇਰੀ ਉਹਦੇ ਕਹਿੰਦਾ ਮੇਰੀ ਕੋਸ਼ਿਸ਼ ਆ ਵੀ ਮੈਂ ਇਹਨਾਂ ਨੂੰ ਜਿੰਨੀ ਵੀ ਇਹਨਾਂ ਨਾਲ ਕਮਿਟਮੈਂਟ ਕੀਤੀ ਆ, ਮੈਂ ਪੈਸੇ ਦੇਵਾਂਗਾ। ਮੇਰੀ ਫੋਨ ਤੇ ਗੱਲ ਹੋਈ ਹੈ, ਮਤਲਬ ਮੈਨੂੰ ਮਤਲਬ ਮਿਲੇ ਨਹੀਂ।
ਚਲੋ ਆਪ ਆ ਕੇ ਇਹਨਾਂ ਨੂੰ ਮਿਲ ਲੈਣ ਜੀ ਇੱਕ ਵਾਰੀ।
ਬਾਕੀ ਇਹਨਾਂ ਨੂੰ ਮੈਂ ਇਹੋ ਗੱਲ, ਇਹਨਾਂ ਨਾਲ ਸਵੇਰੇ ਵੀ ਗੱਲ ਇਹੋ ਹੋਈ ਸੀ ਮੇਰੀ ਵੀ ਸਰਦਾਰ ਜੀ ਤੁਸੀਂ ਆਓ, ਆ ਕੇ ਆਪਾਂ ਉਹਨੂੰ ਸੱਦ ਲੈਂਦੇ ਹਾਂ, ਸੱਦ ਕੇ ਜੋ ਵੀ ਉਹਨਾਂ ਦਾ ਬੈਠ ਕੇ ਗੱਲਬਾਤ ਹੁੰਦੀ। ਪਹਿਲਾਂ ਵੀ ਇਹਨਾਂ ਦੀ ਉਦੋਂ ਮੈਂ ਤਾਂ ਨਹੀਂ ਲੱਗਾ ਸੀ, ਪਹਿਲੇ ਐਸਐਸਓ ਸਾਹਿਬ ਆਏ ਸੀ ਇੱਥੇ, ਐਸਐਸਓ ਸਾਹਿਬ ਨੇ ਆਣ ਕੇ ਵੀ ਮਾਲਪੁਰ ਵਾਲੇ ਐਸਐਸਓ ਸਾਹਿਬ ਪਹਿਲਾਂ ਆਏ ਸੀ, ਉਹਨਾਂ ਨੇ ਐਡਜਸਟਮੈਂਟ ਇਹਨਾਂ ਦੀ ਕਰਾਈ ਸੀ 20-20% ਦੀ।
ਜੀ ਸਰ, ਜੀ ਜੀ
ਤੇ ਹੁਣ ਮੈਂ ਸਵੇਰੇ ਮੈਨੂੰ ਪਤਾ ਲੱਗਿਆ ਸੀ, ਮੈਂ ਆਇਆ, ਮੈਂ ਗੱਲ ਕੀਤੀ, ਮੈਂ ਇੱਥੇ ਚੌਂਕੀ ਇੰਚਾਰਜ ਨਵਾਂ ਲੱਗਾ, ਫਿਰ ਮੈਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੂੰ ਪੁੱਛਿਆ ਭਾਈ ਵੀ ਉਹ ਕਹਿੰਦੇ ਵੀ ਸਾਡੇ ਇੰਨੇ ਇੰਨੇ ਪੈਸੇ ਨੇ, ਸਾਡੇ ਨਾਲ ਕਮਿਟਮੈਂਟ 20% ਦੀ ਹੋਈ ਸੀ ਪਰ ਦਿੱਤਾ ਕੁਛ ਨਹੀਂ।
ਜੀ ਜੀ ਜੀ
ਦਿੱਤਾ ਨਹੀਂ।
ਜੀ ਜੀ
ਉਹ ਇਸ ਕਰਕੇ ਫਿਰ ਉਹਨਾਂ ਠੇਕੇਦਾਰ ਨਾਲ ਆਪਾਂ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਹਫ਼ਤੇ ਤੱਕ ਸਾਨੂੰ ਟਾਈਮ ਦੇ ਦੇਣ ਤੇ ਹਫ਼ਤੇ ਤੋਂ ਬਾਅਦ ਅਸੀਂ ਇਹਨਾਂ ਨੂੰ ਕੁਛ ਪੇਮੈਂਟ ਕਰਾਂਗੇ।
ਜੀ ਜੀ। ਚਲੋ ਗੱਲਬਾਤ ਦਾ ਸਿਲਸਿਲਾ ਤਾਂ ਚੱਲ ਰਿਹਾ ਜੀ।
ਹਾਂ, ਚੱਲ ਰਿਹਾ।
ਹਾਂ
ਹਾਂਜੀ।
ਦੇਖੋ, ਆ ਪਟਾ ਰੋਕਣ ਦੀ ਗੱਲ ਕਰਦੇ ਆ, ਜੇ ਕੱਲ੍ਹ ਨੂੰ ਮਾਲ ਸਾਰਾ ਜਲ ਗਿਆ, ਅਸੀਂ ਕਿੱਥੇ ਆ ਕੇ ਕਿਹਨੂੰ ਪੁੱਛਾਂਗੇ ਵੀ ਸਾਨੂੰ ਪੈਸੇ ਦਿਓ?
ਜੀ। ਚਲੋ ਹੁਣ ਪ੍ਰਸ਼ਾਸਨ ਤੱਕ ਗੱਲ ਪਹੁੰਚ ਗਈ ਹੈ, ਸਰਕਾਰ ਤੱਕ ਗੱਲ ਪਹੁੰਚ ਰਹੀ ਹੈ।
ਨਹੀਂ, ਪ੍ਰਸ਼ਾਸਨ ਤੱਕ ਤਾਂ 12ਵੇਂ
ਨਹੀਂ
ਪਹਿਲਾਂ ਵੀ ਆਏ ਸੀ ਪ੍ਰਸ਼ਾਸਨ।
ਮਹੀਨੇ ਵੀ ਕਮਿਟਮੈਂਟ ਤੁਹਾਡੇ ਸਾਹਮਣੇ
ਅੱਛਾ, ਉਦੋਂ ਵੀ
ਹਾਂਜੀ, ਉਹਨਾਂ ਨੇ ਹੀ ਲਿਖ ਕੇ ਦਿੱਤਾ ਸੀ ਭਾਜੀ ਸਾਨੂੰ।
20 ਲਿਖ ਕੇ ਗੱਲ ਹੋਈ ਆ, 20-20% ਦੀ ਗੱਲ ਹੋਈ ਸੀਗੀ, ਉੱਤੇ ਵੀ ਨਹੀਂ ਖੜੇ ਉਤਰੇ। ਹੁਣ ਅਸੀਂ ਕਿਸ ਚੀਜ਼ ਤੇ ਯਕੀਨ ਕਰੀਏ?
ਹੁਣ ਤੁਸੀਂ ਮੁੱਖ ਮੰਗ ਕੀ ਹੈ?
ਸਾਡੀ ਮੁੱਖ ਮੰਗ ਇਹ ਹੈ, ਉਹ ਕਹਿੰਦੇ 31 ਤਰੀਕ ਤੱਕ, 31 ਮਾਰਚ ਤੱਕ ਤੁਹਾਡੀ ਕਲੀਅਰ ਕਰਾਂਗੇ।
ਸਾਡੇ ਪੈਸੇ ਦੇ ਦਿਓ ਜੀ, ਫੇਰ ਮਾਲ ਜਾਲੋ, ਫੇਰ ਅਸੀਂ ਜਾਲਣ ਨਹੀਂ ਦੇਣਾ।
ਅਸੀਂ 31 ਮਾਰਚ ਨਹੀਂ, 20% ਸਾਡਾ ਰੱਖ ਲੈਣ, 80% ਦੇ ਸਾਨੂੰ ਚੈੱਕ ਦੇ ਦੇਣ।
20% 31 ਮਾਰਚ ਨੂੰ ਦੇ ਦੇਣ,
ਅਸੀਂ 31 ਮਾਰਚ ਨੂੰ ਦੇ ਦੇਣ।
80% ਤੁਸੀਂ ਚਾਹੋ।
80% ਸਾਡਾ ਹੁਣ ਪੂਰਾ ਕਰ ਦੇਣ, ਹੁਣ ਚੈੱਕ ਦੇ ਦੇਣ, 31 ਮਾਰਚ ਤੱਕ ਸਾਡੇ 20% ਦੇ ਦੇਣ।
ਹਾਂਜੀ,
ਠੀਕ ਹੈ।
ਅਸੀਂ ਉਹਨਾਂ ਨਾਲ
ਹੁਣ ਤੁਸੀਂ ਇੱਥੇ ਪੱਕਾ ਧਰਨਾ ਲਾ ਕੇ ਬੈਠੇ ਹੋ?
ਹਾਂਜੀ ਪੱਕਾ, ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਸਾਡਾ ਤਾਂ ਨਹੀਂ 2-4 ਕੱਲ੍ਹ ਨੂੰ ਆ ਜਾਣ ਜੀ, ਅਸੀਂ ਕੋਈ ਇੱਦਾਂ ਦੀ ਦਿੱਕਤ ਨਹੀਂ ਹੈ, ਇੱਥੇ ਹੀ ਆ।
ਤੇ ਇਨਵੈਸਟਰ ਜਿੱਦਾਂ ਕਿਹਾ ਕਿ 2 ਘੰਟੇ ਤੱਕ ਆ ਰਿਹਾ, ਇੱਥੇ ਰਹਿਣਾ ਤੁਸੀਂ।
ਦੇਖੋ, ਘਰ ਸਾਡੇ ਕੋਲ ਸਵੇਰ ਨੂੰ ਭਈਏ ਆ ਕੇ ਖੜੇ ਹੁੰਦੇ ਆ ਵੀ ਪੈਸਾ ਦਿਓ, ਉਹਨਾਂ ਨੂੰ ਅਸੀਂ ਮੂੰਹ ਦਿਖਾਲਣ ਦੇ ਲਾਇਕ ਨਹੀਂ ਹੈਗੇ। ਤੇ ਇੱਥੇ ਕੱਲ੍ਹ ਪਰਸੋਂ ਭਾਵੇਂ ਜਿੰਨਾ ਚਿਰ ਮਰਜ਼ੀ, ਜਦ ਤੱਕ ਸਾਡਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਬੈਠੇ ਹਾਂ ਜੀ।
ਚਲੋ ਠੀਕ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸਥਿਤੀ ਤੁਸੀਂ ਦੇਖ ਲਈ ਹੈ, ਪ੍ਰਸ਼ਾਸਨ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਮਸਲੇ ਦਾ ਹੱਲ ਕੀਤਾ ਜਾਵੇ। ਜਸਪਾਲ ਜੀ ਵੀ ਇੱਥੇ ਨਾਲ ਨੇ, ਸਾਰੇ ਇਹ ਚਾਹੁੰਦੇ ਆ ਕਿ ਮਸਲੇ ਦਾ ਹੱਲ ਹੋਵੇ। ਔਰ ਬੇਲਰ ਓਨਰਸ ਨੇ ਇਹ ਗੱਲ ਕਹੀ ਹੈ ਕਿ ਸਾਡਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਇਨਵੈਸਟਰ ਤੋਂ ਪੈਸੇ ਲੈਣੇ ਆ, ਠੇਕੇਦਾਰ ਤੋਂ ਪੈਸੇ ਲੈਣੇ ਆ, ਕਿਉਂਕਿ ਠੇਕੇਦਾਰ ਨੇ ਪਹਿਲਾਂ ਸਾਨੂੰ ਇਹ ਗੱਲ ਨਹੀਂ ਕਹੀ ਕਿ ਸਰਕਾਰ ਪੇਮੈਂਟ ਪਾਊਗੀ ਤਾਂ ਹੀ ਅਸੀਂ ਤੁਹਾਨੂੰ ਪੇਮੈਂਟ ਦੇਵਾਂਗੇ। ਉਹ ਕਹਿੰਦੇ ਕਿ ਪ੍ਰੋਫਿਟ ਤਾਂ ਸਾਰਾ ਜਿਹੜਾ ਠੇਕੇਦਾਰ ਨੇ ਲੈ ਜਾਣਾ, ਕਿਉਂਕਿ ਜੇ ਸਰਕਾਰ ਤੋਂ ਹੀ ਲੈ ਕੇ ਉਹਨਾਂ ਨੇ ਪੈਸੇ ਦੇਣੇ ਆ, ਫਿਰ ਅਸੀਂ ਸਰਕਾਰ ਨੂੰ ਸਿੱਧੇ ਪੈਸੇ ਦੇ ਦਿੰਦੇ, ਇਹਨਾਂ ਨੂੰ ਵਿੱਚ ਕਿਉਂ ਪਾਣਾ ਸੀਗਾ? ਇਹਨਾਂ ਨੂੰ ਵਿੱਚ ਇਸ ਕਰਕੇ ਪਾਇਆ ਸੀਗਾ ਕਿ ਆਪਣੀ ਪੇਮੈਂਟ ਜਦੋਂ ਮਰਜ਼ੀ ਲੈਣ, ਸਾਡੀ ਪੇਮੈਂਟ ਸਾਨੂੰ ਟਾਈਮ ਨਾਲ ਮਿਲ ਜਾਣੀ ਚਾਹੀਦੀ ਆ। ਤਾਂ ਇਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਸਰਕਾਰ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ, ਜੋ ਲੈਣ ਦੇਣ ਹੈ ਠੇਕੇਦਾਰ ਤੇ ਇਨਵੈਸਟਰ ਨਾਲ ਹੈ। ਪਰ ਇੱਥੇ ਸਰਪੰਚ ਸਾਹਿਬ ਉਹਨਾਂ ਨੂੰ ਦੀਪਕ ਬਾਲੀ ਜੀ, ਉਹਨਾਂ ਦੀ ਕਾਲ ਆਈ ਸੀਗੀ ਔਰ ਉਹਨਾਂ ਨੇ ਇਹਨਾਂ ਨੂੰ ਭਰੋਸਾ ਦਿੱਤਾ ਹੈ, ਉਹਨਾਂ ਨੇ ਇਹਨਾਂ ਨੂੰ ਆਸ ਦਿੱਤੀ ਹੈ ਕਿ ਉਹ ਇਸ ਮਾਮਲੇ ਵਿੱਚ ਹੁਣ ਆ ਗਏ ਨੇ ਤੇ ਇਨਵੈਸਟਰ ਨਾਲ ਵੀ ਗੱਲ ਕਰਨਗੇ ਔਰ ਬਹੁਤ ਜਲਦੀ ਮਸਲੇ ਦਾ ਹੱਲ ਕਰਾਇਆ ਜਾਵੇਗਾ ਤਾਂ ਜੋ ਫੈਕਟਰੀ ਜਿਹੜੀ ਉਹ ਚਾਲੂ ਹੋ ਸਕੇ। ਬਹੁਤ ਬਹੁਤ ਸ਼ੁਕਰੀਆ।